ਜਾਉਣੇ ਨਾਰਾ ਦਿੱਤਾ 130 ਸੋ ਅਸੀਂ ਜਿੱਤਾਂਗੇ 13 ਦੀਆਂ 13 ਸੀਟਾਂ ਪੂਰੀ ਮਿਹਨਤ ਕਰ ਰਹੇ ਆ ਤੇ ਲੋਕਾਂ ਦੇ ਕੰਮ ਹੋਏ ਨੇ ਲੋਕਾਂ ਨੂੰ ਯਕੀਨ ਹੈ ਕਿ ਤੇ ਅਸੀਂ ਦੇਖੋ ਜੀ ਸਰਕਾਰ ਵੀ ਉਹਦੇ ਕੰਮ ਕਰ ਰਹੀ ਹੈ ਤੇ ਜਿਸ ਸੰਟਰਕ ਸਾਡੇ ਨਮਾਇंदे ਜਾਣਗੇ ਉੱਥੇ ਜਾ ਕੇ ਆਪਣੀ ਆਵਾਜ਼ ਵੀ ਉਠਾਉਣਗੇ ਤੇ ਜਿਹੜਾ ਵੀ ਬੰਦਾ ਹੱਕ ਹੈ ਉਹ ਕੱਗਰਲੀ ਵੀ ਹੋ ਗਿਆ ਸਨੌਰ ਹਲਕੇਲੀ ਵੀ ਹੋ ਗਿਆ ਲੈ ਕੇ ਐਮ ਐਨ ਸਭ ਪ੍ਰੋਗਰਾਮ ਦੇ ਬਾਰੇ ਇਹ ਹੈ ਕਿ ਮੇਰਾ 12 ਪਿਹੜਾ ਬੋਲ ਰਿਹਾ ਹੈ ਦੇਖੋ ਹਲਕਾ ਸਨੌਰ ਨਿਵਾਸੀਆਂ ਨੇ ਇੰਨਾ ਪਿਆਰ ਬਖਸ਼ਿਆ ਇੰਨਾ ਮਾਣ ਬਖਸ਼ਿਆ ਇੰਨਾ ਘੱਟ ਸੀ ਜੀ ਆਪ ਸਭ ਨੇ ਦੇਖਿਆ ਸੋ ਇੰਨਾ ਦਾ ਵਿਸ਼ਵਾਸ ਹੋ ਗਿਆ ਯਕੀਨੀ ਹੋ ਗਿਆ ਜਿੱਥੋਂ ਜਿੱਤ ਰਹੇ ਨੇ ਪਟਿਆਲਾ ਸੀ ਭਾਰੀ ਕੋ ਮਤਲਬ ਹੈ ਰਾਹੁਲ ਗੰਦਰੀ ਕੇ ਪੂਰੇ ਪੰਜਾਬ ਤੋਂ ਕੱਢ ਦਿੱਤਾ ਇਹ ਗੱਲ ਹਰ ਕਿਸ ਦਾ ਸੁਆਲ ਹੈ ਦੇਖੋ ਜੀ ਇਹ ਤਾਂ ਪਿਆਰ ਹੈ ਹਲਕਾ ਸਨੌਰ ਨਿਵਾਸੀਆਂ ਦਾ ਪਠਾਨ ਮਜਰਾ ਜੀ ਲਈ ਵੀ ਤੇ ਭਗਵੰਤ ਪਾੰਜਲੀ ਵੀ ਜੋ ਆਪ ਹਾਰੇ ਚੱਲ ਕੇ ਇੰਨੀ ਗਰਮੀ ਚ ਕੁਪਣੀ ਦੇਖਦੇ ਛਾਣੀ ਦੇਖਦੇ ਇਨੇ ਵਲੰਟੀਅਰਸ ਆਏ ਹੋਏ ਆ ਤੇ ਤਿਆਰ ਨੇ ਚਲ ਜੀ ਬਿਲਕੁਲ ਜੀ 1.013 ਦੀ 13 ਦੀ 13 ਚੋ ਦੇਖੋ ਜੀ ਮਾਤਾ ਜੀ ਨੇ ਨਾਰਾ ਦਿੱਤਾ 13 ਦੀ 13 ਸੋ ਅਸੀਂ ਜਿੱਤਾਂਗੇ 13 ਦੀ 13 ਸੀਟਾਂ ਪੂਰੀ ਮਿਹਨਤ ਕਰ ਰਹੇ ਆ ਤੇ ਲੋਕਾਂ ਦੇ ਕੰਮ ਹੋਏ ਨੇ ਲੋਕਾਂ ਨੂੰ ਯਕੀਨ ਆ ਕਿ ਤੇ ਅਸੀਂ ਮਦਦ ਮੇਰੇ ਪੁਰੇ ਨੇਤਾ ਪਟਿਆਲੇ ਦਾ ਕੱਗਰ ਦਾ ਸਭ ਤੋਂ ਵੱਡੀ ਪ੍ਰੋਬਲਮ ਦਾ ਕੁਝ ਇਸ ਪੈਸਾ ਦਾ ਦੇਖੋ ਜੀ ਸਰਕਾਰ ਵੀ ਉਹਦੇ ਤੇ ਕੰਮ ਕਰ ਰਹੀ ਹੈ ਕਿ ਜੇ ਸੈਂਟਰ ਦੇ ਸਾਡੇ ਨਮਾਇंदे ਜਾਣਗੇ ਉੱਥੇ ਜਾ ਕੇ ਜਿਹੜਾ ਵੀ ਬਣਦਾ ਹੱਕ ਹੈ ਉਹ ਕੱਗਰ ਲਈ ਵੀ ਹੋ ਗਿਆ ਸਨੌਰ ਹਲਕੇ ਲਈ ਵੀ ਹੋ ਗਿਆ ਲੈ ਕੇ ਇਹ ਲੋਕਾਂ ਦਾ ਪਿਆਰ ਹੈ ਮਾਨ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ ਮਾਨ ਸਾਹਿਬ ਦੇ ਨਾਂ ਤੇ ਮਾਨ ਸਾਹਿਬ ਦੇ ਪਰਿਵਾਰ ਦੇ ਨਾਂ ਤੇ ਇਹ ਸਭ ਜਿਹੜਾ ਇਕੱਠ ਹੋਇਆ ਆ ਮੈਂ ਸਾਰੇ ਹਲਕਾ ਸਨੌਰ ਵਾਸੀਆਂ ਦਾ ਆਪਣੇ ਯਾਰਾਂ ਦੋਸਤਾਂ ਦਾ ਧੰਨਵਾਦੀਆਂ ਜਿਨ੍ਹਾਂ ਨੇ ਮੇਰਾ ਬਹੁਤ ਵੱਡਾ ਸਾਥ ਦਿੱਤਾ। ਸਭ ਪ੍ਰੋਗਰਾਮ ਸਬਾਰੇ ਇਹ ਹੈ ਕਿ ਮੇਰਾ ਮਾਰਾ ਮੇਰੇ ਲੋਕਾਂ ਦਾ ਕਿ ਸਾਕਰੀ। ਹਲਕਾ ਜਿਹਾ ਹੋਰ ਨਿਵਾਸੀਆਂ ਨੇ ਇੰਨਾ ਪਿਆਰ ਬਖਸ਼ਿਆ, ਇੰਨਾ ਮਾਣ ਬਖਸ਼ਿਆ, ਇੰਨਾ ਘੱਟ ਸੀ ਜਿ ਤੁਸੀਂ ਆਪ ਸਭ ਨੇ ਦੇਖਿਆ। ਸੋ ਇਹਨਾਂ ਦਾ ਵਿਸ਼ਵਾਸ ਹੋ ਗਿਆ, ਯਕੀਨੀ ਹੋ ਗਿਆ। ਵੀ ਡਾਕਟਰ ਕੁਲਵੀਰ ਜੀ ਜਿੱਥੇ ਤਰੇ ਨੇ ਪਟਿਆਲਾ ਸੀ ਭਾਰੇ ਕੋ ਮਤਲਬ ਆਹੋ ਨਾ ਜੀ ਕਿ ਪੂਰੇ ਪੰਜਾਬ ਤੋਂ ਕੱਢ ਕੇ ਆਦੇ ਗੱਲ ਹਰ ਕਿਸ ਦਾ ਸੁਭਾਅ ਹੈ ਦੇਖੋ ਜੀ ਇਹ ਤਾਂ ਪਿਆਰ ਹੈ ਹਲਕਾ ਸਨਾਰ ਨਿਵਾਸੀਆਂ ਦਾ ਪਠਾਨ ਮજરા ਜਿਲੀ ਵੀ ਤੇ ਭਗਵੰਤ ਪਾੰਜੀ ਜਿਲੀ ਵੀ ਜੋ ਆਪਹੁਾਰੇ ਚੱਲ ਕੇ ਇੰਨੀ ਗਰਮੀ ਚ ਧੁੱਪ ਨਹੀਂ ਦੇਖਦੇ ਛਾਂ ਨਹੀਂ ਦੇਖਦੇ ਇੰਨੇ ਵਲੰਟੀਅਰ ਆਏ ਹੋਏ ਤੇ ਤਿਆਰ ਨੇ ਨਾ ਚੱਲੀਏ ਬਿਲਕੁਲ ਜੀ 13 ਪੇਰਾ ਦੀਆਂ 13 ਜਿਲ੍ਹਿਆਂ ਦੇ ਵਿੱਚ ਦੇਖੋ ਜੀ ਮਾਣ ਸਾਹਿਬ ਨੇ ਨਾਰਾ ਦਿੱਤਾ 13 ਜੀਰੋ ਸੋ ਅਸੀਂ ਜਿੱਤਾਂਗੇ 13 ਦੀਆਂ 13 ਸੀਟਾਂ ਪੂਰੀ ਮਿਹਨਤ ਕਰ ਰਹੇ ਹਾਂ ਤੇ ਲੋਕਾਂ ਦੇ ਕੰਮ ਹੋਏ ਨੇ ਲੋਕਾਂ ਨੂੰ ਯਕੀਨ ਹੈ ਨੀ ਦੇਰਾਂ ਸੀ ਪਰ ਉਹ ਡਿਟੂਰ ਨੇ ਤਾਂ ਪਟਿਆਲੇ ਦਾ ਕੱਗਰ ਦਾ ਸਭ ਤੋਂ ਵੱਡੀ ਕੌਮ ਦਾ ਇੱਕ ਸਪੈਸ਼ਲ ਹੈ। ਦੇਖੋ ਜੀ ਸਰਕਾਰ ਵੀ ਉਹਨਾਂ ਦੇ ਕੰਮ ਕਰ ਰਹੀ ਹੈ ਕਿ ਜਿਸ ਸੰਟਰ ਦੇ ਸਾਡੇ ਨਮਾਇंदे ਜਾਣਗੇ ਉੱਥੇ ਜਾ ਕੇ ਆਪਣੀ ਆਵਾਜ਼ ਵੀ ਠਾਣਨਗੇ ਕਿ ਜਿਹੜਾ ਵੀ ਬਣਦਾ ਹੱਕ ਹੈ ਉਹ ਕੱਗਰ ਲਈ ਵੀ ਹੋ ਗਿਆ ਸਨੌਰ ਹਲਕੇ ਲਈ ਵੀ ਹੋ ਗਿਆ ਲੈ ਕੇ। ਇਹ ਲੋਕਾਂ ਦਾ ਪਿਆਰ ਹੈ ਮਾਨ ਸਾਹਿਬ ਨੂੰ ਲੋਕ ਪਿਆਰ ਕਰਦੇ ਨੇ। ਮਾਨ ਸਾਹਿਬ ਦੇ ਨਾਂ ਤੇ ਮਾਨ ਸਾਹਿਬ ਦੇ ਪਰਿਵਾਰ ਦੇ ਨਾਂ ਤੇ ਇਹ ਸਭ ਜਿਹੜਾ ਇਕੱਠ ਹੋਇਆ ਆ ਮੈਂ ਸਾਰੇ ਹਲਕਾ ਸਨੌਰ ਵਾਸੀਆਂ ਦਾ ਆਪਣੇ ਯਾਰਾਂ ਦੋਸਤਾਂ ਦਾ ਧੰਨਵਾਦੀਆਂ ਜਿਨ੍ਹਾਂ ਨੇ ਮੇਰਾ ਬਹੁਤ ਵੱਡਾ ਸਾਥ ਦਿੱਤਾ।